ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਮਿੱਠੇ ਚੌਲਾਂ ਦੀ ਰੈਸਪੀ ਸ਼ੇਅਰ ਕਰਾਂਗੀ। ਇਸ ਰੈਸਪੀ ਨੂੰ ਜਰਦਾ ਵੀ ਕਿਹਾ ਜਾਂਦਾ ਤੇ ਇਸ ਨੂੰ ਆਪਾਂ ਪੰਜਾਬੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਖਿੜੇ ਖਿੜੇ ਬਣਨਗੇ। ਤਾਂ ਚਲੋ ਜੀ ਸ਼ੁਰੂ ਕਰੀਏ। ਇਹਨਾਂ ਚੌਲਾਂ ਨੂੰ ਬਣਾਉਣ ਲਈ ਮੈਂ ਇੱਥੇ ਇੱਕ ਗਲਾਸ ਚੌਲ, ਅੱਧਾ ਗਲਾਸ ਖੰਡ ਤੇ ਇੱਕ ਕੜਛੀ ਘਿਓ ਦੀ ਲਈ ਹੈ। ਡਰਾਈ ਫਰੂਟ ਵਿੱਚ ਬਦਾਮ, ਕਾਜੂ, ਕਿਸ਼ਮਿਸ਼ ਤੇ ਨਾਰੀਅਲ ਯਾਨੀ ਕਿ ਠੂਠੀ ਵੀ ਕੱਟ ਲਈਏ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਦੋ ਮੋਟੀਆਂ ਇਲਾਇਚੀਆਂ, ਪੰਜ ਛੋਟੀਆਂ ਇਲਾਇਚੀਆਂ, ਪੰਜ ਲੌਂਗ ਤੇ ਇੱਕ ਟੁਕੜਾ ਦਾਲਚੀਨੀ ਦਾ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਲੱਡੂ ਦਾ ਰੰਗ ਲਵਾਂਗੇ। ਦੂਜੇ ਪਾਸੇ ਚੌਲਾਂ ਨੂੰ ਖੁੱਲੇ ਭਾਂਡੇ ਵਿੱਚ ਪਾ ਕੇ ਧੋ ਲੈਂਦੇ ਹਾਂ। ਇੱਥੇ ਮੈਂ ਬਾਸਮਤੀ ਦੇ ਚੌਲ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਉਬਾਲਾ ਆ ਗਿਆ ਪਾਣੀ ਨੂੰ, ਇਹਦੇ ਵਿੱਚ ਪਾ ਦਿੰਦੇ ਹਾਂ। ਚੌਲਾਂ ਨੂੰ ਠੰਡੇ ਪਾਣੀ ਵਿੱਚ ਨਹੀਂ ਪਾਉਣਾ, ਜਦੋਂ ਉਬਾਲਾ ਆ ਜਾਏ ਉਦੋਂ ਹੀ ਪਾਉਣਾ। ਤੇ ਹੁਣ ਇਸ ਨੂੰ ਢੱਕਣ ਲਗਾ ਕੇ ਰਿੱਝਣ ਦਿੰਦੇ ਹਾਂ ਤੇ ਇਹਨੂੰ ਵਿੱਚ ਵਿੱਚ ਦੀ ਮੈਂ ਚੈੱਕ ਕੀਤਾ ਤੇ ਇਹ ਆਪਣੇ ਚੌਲ ਹੁਣ ਰਿੱਝ ਰਹੇ ਨੇ, ਪਰ ਅਜੇ ਥੋੜਾ ਚਿਰ ਹੋਰ ਪਕਾਵਾਂਗੇ। ਚੌਲਾਂ ਨੂੰ ਆਪਾਂ ਪੂਰੀ ਤਰ੍ਹਾਂ ਨਹੀਂ ਗਲਾਣਾ, ਇਹਨੂੰ ਅੱਸੀ ਕੁ ਪਰਸੈਂਟ ਹੀ ਆਪਾਂ ਕੁੱਕ ਕਰਾਂਗੇ। ਤੇ ਹੁਣ ਇਹਨੂੰ ਚੈੱਕ ਕਰ ਲੈਂਦੇ ਆ ਤੇ ਇੱਥੇ ਮੈਂ ਇਹਨੂੰ ਚੈੱਕ ਕਰਕੇ ਦੇਖਿਆ, ਇਹ ਚੌਲ ਆਪਣੇ ਅੱਸੀ ਕੁ ਪਰਸੈਂਟ ਪੱਕ ਗਏ ਨੇ। ਹੁਣ ਇਹਨਾਂ ਨੂੰ ਲਾਹ ਲੈਂਦੇ ਆ ਗੈਸ ਤੋਂ। ਇੱਥੇ ਮੈਂ ਕੜਾਈ ਦੇ ਉੱਪਰ ਇੱਕ ਭਾਂਡਾ ਰੱਖ ਕੇ ਉਹਦੇ ਵਿੱਚ ਛਾਣ ਲਿਆ ਤੇ ਨਾਲ ਦੀ ਨਾਲ ਹੀ ਇਹਨੂੰ ਉੱਪਰ ਚੱਕ ਲਵਾਂਗੇ, ਕਿਉਂਕਿ ਨੀਚੇ ਪਾਣੀ ਬਹੁਤ ਗਰਮ ਹੈ, ਤਾਂ ਇਸ ਤਰ੍ਹਾਂ ਇਹ ਓਵਰ ਕੁੱਕ ਹੋ ਜਾਣਗੇ। ਤੇ ਹੁਣ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਹੁਣ ਇੱਥੇ ਮੈਂ ਇੱਕ ਕੜਾਈ ਰੱਖ ਲਈ ਹੈ ਤੇ ਉਹਦੇ ਵਿੱਚ ਖੰਡ ਪਾ ਦਿੱਤੀ ਹੈ। ਖੰਡ ਦੇ ਵਿੱਚ ਪਾਣੀ ਓਨਾ ਪਾਉਣਾ ਵੀ ਖੰਡ ਡੁੱਬ ਜਾਏ, ਬਾਹਲਾ ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ ਆਪਾਂ ਮੀਡੀਅਮ ਸੇਕ ਤੇ ਪਕਾਵਾਂਗੇ। ਇਹਦੀ ਆਪਾਂ ਚਾਸ਼ਨੀ ਤਿਆਰ ਕਰਾਂਗੇ ਚੌਲਾਂ ਦੇ ਲਈ। ਇਹਨੂੰ ਮੱਠੇ ਸੇਕ ਤੇ ਹੀ ਰਿੰਨਦੇ ਰਹਿਣਾ। ਇਹ ਆਪਾਂ ਜ਼ਿਆਦਾ ਗਾੜੀ ਚਾਸ਼ਨੀ ਨਹੀਂ ਬਣਾਉਣੀ, ਸਿਰਫ ਚਿਪਚਿਪੀ ਚਾਸ਼ਨੀ ਬਣਾਉਣੀ ਹੈ ਤੇ ਇਹਨੂੰ ਮੀਡੀਅਮ ਸੇਕ ਤੇ ਰਿੰਨਦੇ ਰਵਾਂਗੇ। ਦੂਜੇ ਪਾਸੇ ਮੈਂ ਇੱਕ ਪੈਨ ਦੇ ਵਿੱਚ ਘਿਓ ਪਾ ਲਿਆ। ਹੁਣ ਇਹਦੇ ਵਿੱਚ ਸਾਰੇ ਸੁੱਕੇ ਮਸਾਲੇ ਪਾ ਦੇਵਾਂਗੇ, ਹਲਕਾ ਗਰਮ ਹੋਣ ਤੇ ਹੀ ਪਾ ਦੇਣੇ ਨੇ। ਤੇ ਨਾਲ ਹੀ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਦਿਆਂਗੇ। ਇੱਥੇ ਮੈਂ ਕਾਜੂ ਬਦਾਮ ਪਾ ਦਿੱਤੇ ਨੇ ਤੇ ਨਾਲ ਹੀ ਖੋਪਾ ਪਾ ਦਿੱਤਾ। ਤੇ ਇਹਨਾਂ ਨੂੰ ਇੱਕ ਦੋ ਮਿੰਟ ਦੇ ਲਈ ਆਪਾਂ ਫਰਾਈ ਕਰਾਂਗੇ। ਕਿਸ਼ਮਿਸ਼ ਆਪਾਂ ਬਾਅਦ ਵਿੱਚ ਪਾਵਾਂਗੇ। ਬਿਲਕੁਲ ਹਲਕੇ ਸੇਕ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ। ਤੇ ਹੁਣ ਇੱਥੇ ਕਿਸ਼ਮਿਸ਼ ਵੀ ਪਾ ਦਿੰਦੇ ਹਾਂ।
ਲਓ ਜੀ, ਇਹ ਆਪਣੇ ਸਾਰੇ ਡਰਾਈ ਫਰੂਟ ਭੁੱਜ ਗਏ ਨੇ ਤੇ ਇਹਨਾਂ ਨੂੰ ਹਿਲਾ ਕੇ ਰੱਖ ਲੈਂਦੇ ਹਾਂ। ਨਾਲ ਹੀ ਦੂਜੇ ਪਾਸੇ ਆਪਣੀ ਚਾਸ਼ਨੀ ਵੀ ਲਗਭਗ ਤਿਆਰ ਹੈ, ਇਹਨੂੰ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਚਿਪਚਿਪੀ ਚਾਸ਼ਨੀ ਤਿਆਰ ਕਰਨੀ ਹੈ। ਤੇ ਹੁਣ ਇਹਦੇ ਵਿੱਚ ਸਾਰੇ ਡਰਾਈ ਫਰੂਟ ਤੇ ਆਪਾਂ ਜਿਹੜੇ ਮਸਾਲੇ ਤਿਆਰ ਕੀਤੇ ਨੇ, ਉਹ ਸਾਰਾ ਮਿਸ਼ਰਣ ਇਹਦੇ ਵਿੱਚ ਪਾ ਦਿੰਦੇ ਹਾਂ। ਨਾਲ ਹੀ ਹੁਣ ਇਹਦੇ ਵਿੱਚ ਚੌਲ ਮਿਲਾ ਦਿਆਂਗੇ ਤੇ ਸੇਕ ਬਿਲਕੁਲ ਹੀ ਘੱਟ ਰੱਖਣਾ ਹੈ। ਤੇ ਹੁਣ ਇਹਦੇ ਉੱਤੇ ਢੱਕਣ ਦੇ ਕੇ ਪੰਜ ਮਿੰਟ ਲਈ ਪਕਾਵਾਂਗੇ, ਬਿਲਕੁਲ ਮੱਠੇ ਸੇਕ ਤੇ। ਪੰਜ ਮਿੰਟ ਬਾਅਦ ਮੈਂ ਗੈਸ ਬੰਦ ਕਰ ਦਿੱਤਾ ਸੀ ਤੇ ਫਿਰ ਇਸ ਨੂੰ ਚੈੱਕ ਕਰਦੇ ਹਾਂ। ਲਓ ਜੀ, ਆਪਣੇ ਬਹੁਤ ਹੀ ਵਧੀਆ ਚੌਲ ਬਣ ਕੇ ਤਿਆਰ ਨੇ। ਦੇਖੋ ਕਿੰਨੇ ਖਿੜੇ ਖਿੜੇ ਚੌਲ ਬਣੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਸਰਵ ਕਰ ਲੈਂਦੇ ਹਾਂ। ਜੇ ਤੁਸੀਂ ਇਸ ਤਰੀਕੇ ਨਾਲ ਚੌਲ ਬਣਾਓਗੇ ਤਾਂ ਚੌਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਤੇ ਸਾਡੇ ਘਰ ਤਾਂ ਇਹ ਚੌਲ ਬੂੰਦੀ ਵਾਲੇ ਰਾਇਤੇ ਨਾਲ ਖਾਧੇ ਜਾਂਦੇ ਨੇ, ਤੇ ਤੁਹਾਡੇ ਘਰ ਕਿਸ ਤਰ੍ਹਾਂ ਖਾਧੇ ਜਾਂਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ।